Patran ਉਪਮੰਡਲ ਦੇ ਪਿੰਡ ਦਫਤਰੀ ਵਾਲਾ ਦਾ ਕਿਰਸ਼ਨ ਸਿੰਘ, ਜਿਹੜਾ ਕਿ ਕਾਰਪੈਂਟਰ ਦਾ ਕੰਮ ਕਰਦਾ ਸੀ, ਘੱਗਾ ਦੇ ਵਿੱਚ ਉਹ ਕੰਮ ਕਰ ਰਿਹਾ ਸੀ ਕਿਸੇ ਕੋਠੀ ਦੇ ਵਿੱਚ, ਜਿਸ ਦੌਰਾਨ ਉਸ ਦੀ ਕੋਠੀ ਦੇ ਬਾਹਰ ਕੋਈ ਨਾਪ ਲੈ ਰਿਹਾ ਥਾ। ਉਸ ਦੇ ਕੋਲ ਜਿਹੜਾ ਮੀਟਰ ਸੀ ਲੋਹੇ ਦਾ ਸੀ ਔਰ ਬਿਜਲੀ ਦੀ ਤਾਰਾਂ ਉਹਦੇ ਨਾਲ ਲੰਘ ਰਹੀਆਂ ਸੀ, ਜਿਹੜਾ ਕਿ ਉਹਨਾਂ ਨੇ ਦੱਸਿਆ ਔਰ ਪੁਲਿਸ ਨੇ ਜਾਣਕਾਰੀ ਦਿੱਤੀ ਹੈ। ਉਹ ਤਾਰ ਲੱਗਣ ਨਾਲ ਕਰੰਟ ਲੱਗਿਆ ਔਰ ਕਰੰਟ ਇੰਨਾ ਜ਼ਿਆਦਾ ਸੀ ਕਿ ਉਸਕੀ ਮੌਕੇ ਤੇ ਮੌਤ ਹੋ ਗਈ ਹੈ। ਮ੍ਰਿਤਕ ਦੇ ਪਿਤਾ ਦੇ ਬਿਆਨ ਦਰਜ ਕਰਕੇ ਘੱਗਾ ਪੁਲਿਸ ਵੱਲੋਂ ਉਸਕੀ ਡੈੱਡ ਬੋਡੀ ਦਾ ਪੋਸਟਮਾਰਟਮ ਸਮਾਣਾ ਕੇ ਸਰਕਾਰੀ ਹਸਪਤਾਲ ਕਰਕੇ ਚ ਕਰਵਾ ਕੇ ਵਾਰਸਾਂ ਨੂੰ ਸੌਂਪਿਆ ਜਾ ਰਿਹਾ ਹੈ।
ਗਿਆਨ ਸਿੰਘ।
ਗਿਆਨ ਸਿੰਘ, ਕਿੱਥੇ ਰਹਿਣ ਵਾਲੇ ਹੋ?
ਦਫ਼ਤਰੀ ਵਾਲੇ। ਉਹਦਾ ਨਾਮ ਕ੍ਰਿਸ਼ਨ ਸਿੰਘ ਸੀ।
ਕਿਸ਼ਨ ਸਿੰਘ। ਕੀ ਕੰਮ ਕਰਦਾ ਸੀ ਇਹ?
ਕਾਰਪੈਂਟਰ ਦਾ ਕੰਮ ਕਰਦਾ ਸੀ। ਅੱਗੇ ਕੰਮ ਕਰਦਾ ਸੀ। ਨਹੀਂ ਨਹੀਂ, ਕੋਠੀ 'ਚ ਕੰਮ ਕਰਦਾ।
ਅੱਛਾ, ਕੀ ਹੋਇਆ ਉੱਥੇ?
ਉੱਥੇ 11,000 ਲੈਣ ਲੰਘਦੀ ਸੀ ਜਦੋਂ ਜੀ, ਉਹ ਨਾਪ ਲੈਣ ਗਿਆ ਸੀਗਾ, ਇੰਚੀ ਟੇਪ ਲੱਗ ਗਿਆ ਉਹਦੇ ਨਾਲ। ਹਾਂ, ਮੌਕੇ ਤੇ ਡੈਥ ਹੋ ਗਈ।
ਸਾਨੂੰ ਕੱਲ੍ਹ ਮਿਤੀ 6/9/2024 ਨੂੰ ਵਕਤ ਕਰੀਬ 7:30 ਵਜੇ CH Samana ਤੋਂ ਇੱਕ ਰੁਕਾ ਮਸੂਲ ਹੋਇਆ ਸੀ ਵੀ ਕ੍ਰਿਸ਼ਨ ਸਿੰਘ ਪੁੱਤਰ ਪਾਲੀ ਸਿੰਘ ਵਾਸੀ ਦਫ਼ਤਰੀ ਵਾਲਾ, ਥਾਣਾ ਘੱਗਾ, ਜ਼ਿਲ੍ਹਾ ਪਟਿਆਲਾ, ਵੀ ਉਹਦੀ ਡੈੱਡ ਬੋਡੀ ਜਿਹੜੀ ਹੈ ਆਈ ਹੈ ਤੇ ਉਹਦੇ ਰਿਗਾਰਡਿੰਗ ਸਾਨੂੰ ਅੱਜ ਕਾਰਵਾਈ ਕਰਦੇ ਹੋਏ ਜਿਹੜਾ ਮ੍ਰਿਤਕ ਦਾ ਪਿਤਾ ਕ੍ਰਿਸ਼ਨ ਸਿੰਘ ਦੇ ਨੇ ਪਾਲੀ ਨੇ ਬਿਆਨ ਲਿਖਾਇਆ ਹੈ ਕਿ ਜਿਹੜਾ ਇਹ ਕ੍ਰਿਸ਼ਨ ਸਿੰਘ ਹੈ, ਇਹ ਕਾਰਪੈਂਟਰ ਦਾ ਕੰਮ ਕਰਦਾ ਸੀਗਾ ਔਰ ਕੱਲ 6/9/2024 ਨੂੰ ਇਹ ਹਰਦੀਪ ਸਿੰਘ ਪੁੱਤਰ ਅਮਰੀਕ ਸਿੰਘ ਵਾਸੀ ਵਾਰਡ ਨੰਬਰ 5 ਘੱਗਾ ਦੇ ਘਰ ਦੇ ਵਿੱਚ ਨਾ ਇੱਕ ਪਿੱਲਰ ਨੂੰ ਜਾਲੀ ਲਾਣ ਗਿਆ ਸੀਗਾ ਔਰ ਉਹ ਬਾਲਕੋਨੀ ਦੇ ਵਿੱਚ ਖੜ ਕੇ ਜਦੋਂ ਉਹ ਪਿੱਲਰ ਵਾਲੀ ਜਗ੍ਹਾ ਨੂੰ ਇੰਚੀ ਟੇਪ ਲੋਹਾ ਨਾਲ ਮਿਲਣ ਲੱਗ ਗਿਆ ਤਾਂ ਉਹ ਇੰਚੀ ਟੇਪ ਟਕਰਾ ਕੇ ਗਲੀ ਵਿੱਚ ਨਾ ਇੱਕ ਤਾਰਾਂ, ਬਿਜਲੀ ਦੀ ਤਾਰਾਂ ਲੱਗ ਰਹੀ ਸੀ, ਉਹਨਾਂ ਨਾਲ ਟਕਰਾ ਗਿਆ ਔਰ ਜਿਹੜਾ ਲੋਹਾ ਇੰਚੀ ਟੇਪ ਸੀ ਉਹਦੇ ਹੱਥ 'ਚ ਫੜਿਆ ਹੋਇਆ ਸੀਗਾ। ਉੱਥੇ ਉਹਦੇ ਕਰੰਟ ਲੱਗਣ ਕਰਕੇ ਮੌਕੇ ਤੇ ਹੀ ਜਿਹੜੀ ਹੈ ਕ੍ਰਿਸ਼ਨ ਸਿੰਘ ਦੀ ਮੌਤ ਹੋ ਗਈ।
ਉਮਰ ਕਿੰਨੀ ਕੁ ਦੀ ਕ੍ਰਿਸ਼ਨ ਸਿੰਘ ਦੀ?
ਉਮਰ ਇਹਦੀ 22 ਸਾਲ ਹੈ, ਕਰੀਬ 22 ਸਾਲ।
ਮੈਂ ਅਨਮੈਰਿਡ ਹੈ, ਮੈਰਿਡ ਹੈ?
ਨਹੀਂ, ਅਨਮੈਰਿਡ ਹੈ ਜੀ।
ਅਨਮੈਰਿਡ ਹੈ।
ਹਾਂਜੀ।
ਹੁਣ ਕਿਸ ਧਾਰਾ ਕੇ ਤਹਿਤ ਕਾਰਵਾਈ?
ਅਸੀਂ ਜਿਹੜੇ ਮ੍ਰਿਤਕ ਦੇ ਪਿਤਾ ਪਾਲੀ ਸਿੰਘ ਦੇ ਬਿਆਨ ਤੇ 194 BNS ਰਾਹੀਂ ਕਾਰਵਾਈ ਅਮਲ ਵਿੱਚ ਲਿਆ ਰਹੇ ਹਾਂ ਤੇ ਪੋਸਟਮਾਰਟਮ ਕਰਾ ਕੇ ਜਿਹੜੇ ਆ ਅੰਤਿਮ ਸੰਸਕਾਰ ਲਈ ਵਾਰਸਾਂ ਦੇ ਹਵਾਲੇ ਕਰਾਂਗੇ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.